ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਿ ਅੱਜ 22 ਮਾਰਚ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਹੈ। ਸੋ ਜਿਵੇਂ ਕਿ ਕੱਲ੍ਹ ਦੀ ਅਪਡੇਟ ਵਿੱਚ ਵੀ ਦੱਸਿਆ ਸੀ ਕਿ 21 22 ਮਾਰਚ 2 ਦਿਨ ਬੱਦਲਵਾਈ ਟੁੱਟਵੇਂ ਰੂਪ ਵਿੱਚ ਰਹੇਗੀ। ਕਾਰਨ ਹੈ ਕਿ ਜਿਹੜਾ ਇੱਕ ਸਿਸਟਮ ਪਹੁੰਚ ਰਿਹਾ ਤੇ ਉਹਦੇ ਚੱਲਦੇ ਜਿਹੜੇ 21 22 23 ਇਹ ਦਿਨ ਨੇ, ਇਹਨਾਂ ਵਿੱਚ ਟੁੱਟਵੀਂ ਬੱਦਲਵਾਈ ਜਿਹੜੀ ਆਵਾਜਾਈ ਆ ਪੰਜਾਬ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਇਹ ਸਿਸਟਮ ਦਾ ਜਿਹੜਾ ਤਕੜਾ ਪ੍ਰਭਾਵ ਆ ਉਹ ਜ਼ਿਆਦਾ ਕੋਈ ਪੰਜਾਬ ਉੱਪਰ ਨਹੀਂ ਆ। ਪੰਜਾਬ 'ਚ ਮੌਸਮ ਠੀਕ ਠਾਕ ਟੁੱਟਵੀਂ ਬੱਦਲਵਾਈ ਵਾਲਾ ਰਹੂਗਾ। ਕੁਝ ਹਿੱਸਿਆਂ ਵਿੱਚ ਥੋੜ੍ਹੀ ਬਹੁਤ ਕਿਣਮਿਣ ਜਾਂ ਹਲਕੇ ਫੁਲਕੇ ਮੀਂਹ ਦੇ ਛਿੱਟੇ ਪੈ ਸਕਦੇ ਨੇ ਕੁਝ 5 7 10 ਮਿੰਟਾਂ ਦੇ ਲਈ। ਸੋ ਅਜਿਹੀਆਂ ਛੋਟੀ ਮੋਟੀਆਂ ਹਲਚਲਾਂ ਪੰਜਾਬ ਦੇ ਕੁਝ 2-4 ਹਿੱਸਿਆਂ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਸੋ ਅੱਜ ਦੀ ਗੱਲ ਕਰੀਏ ਆਪਾਂ 22 ਮਾਰਚ ਤਾਂ ਦੇਖ ਰਹੇ ਹਾਂ ਕਿ ਹਲਕੀ ਟੁੱਟਵੀਂ ਬੱਦਲਵਾਈ ਅੱਜ ਵੀ ਪੰਜਾਬ ਵਿੱਚ ਬਣੀ ਹੈ ਸਵੇਰ ਦੇ ਹਿੱਸਿਆਂ ਤੋਂ, ਸਵੇਰ ਦੇ ਮੌਕੇ ਤੋਂ ਪੰਜਾਬ ਦੇ ਪੂਰਬੀ ਹਿੱਸਿਆਂ ਦੇ ਵਿੱਚ, ਜਿਹਦੇ ਵਿੱਚ ਇਲਾਕੇ ਆਪਾਂ ਗੱਲ ਕਰਦੇ ਸਕਦੇ ਹਾਂ ਜਿਵੇਂ ਚੰਡੀਗੜ੍ਹ ਸਾਈਡ ਦੇ ਇਲਾਕੇ ਹੋ ਗਏ, ਮੋਹਾਲੀ, ਕੁਰਾਲੀ, ਆਪਣੇ ਫਤਿਹਗੜ੍ਹ ਸਾਹਿਬ ਦੇ ਇਲਾਕੇ, ਕੁਝ ਪਟਿਆਲੇ ਦੇ ਭਾਗ, ਲੁਧਿਆਣੇ ਦੇ ਪੂਰਬੀ ਹਿੱਸੇ ਹੋ ਗਏ, ਮਲੇਰਕੋਟਲਾ ਸਾਈਡ ਦੇ ਇਲਾਕੇ ਹੋ ਗਏ ਅਤੇ ਬਾਕੀ ਕੁਝ ਨਵਾਂ ਸ਼ਹਿਰ ਦੇ ਆਸ-ਪਾਸ ਦੇ ਹਿੱਸੇ ਹੋ ਗਏ, ਨੰਗਲ, ਅਨੰਦਪੁਰ ਸਾਹਿਬ। ਸੋ ਇਹਨਾਂ ਹਿੱਸਿਆਂ ਵਿੱਚ ਹਲਕੀ ਫੁਲਕੀ ਬੱਦਲਵਾਈ ਟੁੱਟਵੀਂ ਦਰਮਿਆਨੀ ਬਣੀ ਹੋਈ ਹੈ। ਕੁਝ ਇਸ ਬੱਦਲਵਾਈ ਨਾਲ ਹੋ ਸਕਦਾ ਕਿ ਥੋੜ੍ਹੀ ਬਹੁਤ ਹਲਕੀ ਫੁਲਕੀ ਕਿਣਮਿਣ ਪੈ ਸਕਦੀ ਹੈ, ਕੁਝ ਮੀਂਹ ਦੇ ਛਿੱਟੇ ਹਲਕੇ ਫੁਲਕੇ ਡਿੱਗ ਸਕਦੇ ਨੇ ਇਹਨਾਂ ਖੇਤਰਾਂ ਦੇ ਵਿੱਚ। ਅਤੇ ਉੱਥੇ ਹੀ ਪੱਛਮੀ ਪਾਸੇ ਵੀ ਕੁਝ ਛੋਟੇ ਮੋਟੇ ਬੱਦਲੀ ਸਿਸਟਮ ਅੱਜ ਪੰਜਾਬ ਦੇ ਵਿੱਚ ਐਂਟਰ ਕਰਨਗੇ, ਜਿਹਦੇ ਚੱਲਦੇ ਆਪਾਂ ਨੂੰ ਪੰਜਾਬ ਦੇ ਜਿਹੜੇ ਪੱਛਮੀ, ਖਾਸ ਤੌਰ 'ਤੇ ਮਾਝੇ ਦਾ ਖੇਤਰ, ਜਿਹਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ ਦੇ ਇਲਾਕੇ ਹੋ ਗਏ, ਤਰਨਤਾਰਨ ਸਾਹਿਬ ਦੇ ਭਾਗ ਹੋ ਗਏ ਅਤੇ ਨਾਲ ਲੱਗਦੇ ਕੁਝ ਫਿਰੋਜ਼ਪੁਰ ਦੇ ਇਲਾਕੇ। ਸੋ ਇਹਨਾਂ ਹਿੱਸਿਆਂ ਦੇ ਵਿੱਚ ਟੁੱਟਵੀਂ ਬੱਦਲਵਾਈ ਐਂਟਰ ਹੋ ਸਕਦੀ ਹੈ ਸਵੇਰ ਤੋਂ ਲੈ ਕੇ ਦੁਪਹਿਰ ਦੇ ਆਸ-ਪਾਸ ਤੱਕ। ਸੋ ਜਿਹਦੇ ਚੱਲਦੇ ਕੁਝ ਹਿੱਸਿਆਂ ਵਿੱਚ ਅਚਾਨਕ ਕੁਝ ਛੋਟੇ ਮੋਟੇ ਕਾਲੇ ਬੱਦਲ ਆ ਸਕਦੇ ਨੇ, ਜਿਹਦੇ ਨਾਲ ਕੁਝ ਹਵਾਵਾਂ ਵੀ ਤੇਜ਼ ਗਤੀ 'ਤੇ ਚੱਲ ਸਕਦੀਆਂ ਨੇ। ਹਾਲਾਂਕਿ ਇਹ ਸਿਸਟਮ ਜਿਹੜਾ ਬੱਦਲਵਾਈ ਹੈ ਕੁਝ ਜ਼ਿਆਦਾ ਨਹੀਂ ਟਿਕੇਗੀ, ਪਰ ਫਿਰ ਵੀ ਹੋ ਸਕਦਾ ਕਿ 10-15 ਮਿੰਟ ਦੇ ਲਈ ਕੁਝ ਹਿੱਸਿਆਂ ਵਿੱਚ ਮੀਂਹ ਦੇ ਹਲਕੇ ਫੁਲਕੇ ਛਿੱਟੇ ਪੈ ਸਕਦੇ ਨੇ, ਜਿਹੜੇ ਕਿ ਪੈਚੀ ਰੂਪ ਵਿੱਚ ਹੋਣਗੇ। ਛੋਟੇ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਕੋਈ ਵੱਡੀ ਤਕੜੀ ਹਲਚਲ ਨਹੀਂ ਹੋਵੇਗੀ। ਸੋ ਬੱਦਲ ਹੋਣਗੇ ਜਿਹੜੇ ਪੰਜਾਬ ਦੇ ਉੱਪਰ ਦੀ ਗੁਜ਼ਰਦੇ ਹੋਏ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਹਲਕੀਆਂ ਫੁਲਕੀਆਂ ਕਾਰਵਾਈਆਂ ਕਰ ਸਕਦੇ ਨੇ। ਹਵਾਵਾਂ ਸਵੇਰ ਤੋਂ ਦੁਪਹਿਰ ਤੱਕ ਪੂਰਬੀ ਦਿਸ਼ਾ ਤੋਂ ਵਗਣਗੀਆਂ ਅਤੇ ਉਸ ਤੋਂ ਬਾਅਦ ਉੱਤਰੀ ਅਤੇ ਫਿਰ ਉੱਤਰ ਪੱਛਮੀ ਹਵਾਵਾਂ ਦੀ ਵਾਪਸੀ ਹੋ ਜਾਵੇਗੀ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ। ਹਵਾਵਾਂ ਦੀ ਗਤੀ ਹਲਕੀ ਦਰਮਿਆਨੀ ਹੀ ਰਹੇਗੀ ਅਤੇ ਕੱਲ੍ਹ ਨੂੰ 23 ਮਾਰਚ ਨੂੰ ਵੀ ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਥੋੜ੍ਹੀ ਜਿਹੀ ਤੇਜ਼ ਗਤੀ 'ਤੇ ਚੱਲਣਗੀਆਂ। ਬਾਕੀ ਅਗਲੀ ਅਪਡੇਟ ਜਿਵੇਂ ਵੀ ਮਿਲਦੀ ਹੈ ਮੌਸਮ ਦੀ, ਆਪਾਂ ਤੁਹਾਡੇ ਨਾਲ ਸਮੇਂ-ਸਮੇਂ 'ਤੇ ਸਾਂਝੀ ਕਰ ਦੇਵਾਂਗੇ। ਜੇਕਰ ਦੁਪਹਿਰ ਬਾਅਦ ਕਿਸੇ ਇਲਾਕੇ ਵਿੱਚ ਕੋਈ ਮੌਸਮੀ ਹਲਚਲ ਨਜ਼ਰ ਆਵੇਗੀ, ਉਹਦੀ ਜਾਣਕਾਰੀ ਤੁਹਾਨੂੰ ਵੱਖਰੀ ਵੀਡੀਓ ਵਿੱਚ ਜਾਣਕਾਰੀ ਕਰ ਦਿੱਤੀ ਜਾਵੇਗੀ। ਅਤੇ ਜਾਂਦੇ ਜਾਂਦੇ ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਟੈਂਪਰੇਚਰ ਕੁਝ 1, 2, 3 ਡਿਗਰੀ ਤੱਕ ਵੱਖ-ਵੱਖ ਹਿੱਸਿਆਂ ਵਿੱਚ ਡਾਊਨ ਆਏ ਨੇ। ਪਿਛਲੇ ਦਿਨੀ ਬੱਦਲਵਾਈ ਰਹੀ ਹੈ, ਪੂਰਬੀ ਹਵਾ ਚੱਲੀ ਹੈ, ਮੌਸਮ ਦੇ ਵਿੱਚ ਹਲਕੀ ਜਿਹੀ ਠੰਡਕ ਬਣੀ ਹੈ ਕੁਝ 1, 2, 3 ਡਿਗਰੀ ਟੈਂਪਰੇਚਰ ਡਿੱਗਣ ਦੇ ਕਾਰਨ। ਅਤੇ ਅੱਜ ਵੀ ਟੈਂਪਰੇਚਰ ਜਿਹੜਾ ਲਗਭਗ ਜੋ ਤਾਪਮਾਨ 30 31 ਡਿਗਰੀ ਤੱਕ ਪਹੁੰਚੇ ਹੋਏ ਸੀ ਤਾਂ ਉਹ ਘੱਟ ਕੇ ਲਗਭਗ 27 28 ਤੱਕ ਪਹੁੰਚ ਗਏ ਨੇ।